ਜਿੱਦਾਂ ਤੁਹਾਨੂੰ ਪਤਾ ਵੀ ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਹਦੇ ਅ, ਤਹਿਤ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਰਦਾਰ ਸਰਤਾਜ ਸਿੰਘ ਚਾਹਲ ਆਈਪੀਐਸ ਐਸਐਸਪੀ ਸਾਹਿਬ ਵੱਲੋਂ ਉਹਨਾਂ ਦੀ ਵਿਸ਼ੇਸ਼ ਹਦਾਇਤਾਂ ਤੇ ਜ਼ਿਲ੍ਹਾ ਸੰਗਰੂਰ ਪੁਲਿਸ ਵੱਲੋਂ ਮਿਤੀ ਇੱਕ ਗਿਆਰਾਂ ਪੱਚੀ ਤੋਂ ਲੈ ਕੇ ਤੀਹ ਗਿਆਰਾਂ ਪੱਚੀ ਤੱਕ ਜਿਹੜੀ ਕਾਰਜਕਾਰੀ ਆ, ਉਹ ਇਸ ਪ੍ਰਕਾਰ ਹੈ। ਇਸ ਦੌਰਾਨ ਅਸੀਂ ਇੱਕ ਸੌ ਸਤਾਰਾਂ ਮੁਕੱਦਮੇ ਦਰਜ ਕਰਕੇ ਇੱਕ ਸੌ ਇਕਾਹਠ ਦੋਸ਼ੀ ਟੋਟਲ ਗ੍ਰਿਫਤਾਰ ਕੀਤੇ। ਇਹਨਾਂ ਟਾਈਮ ਦੇ ਦੌਰਾਨ ਹੀ ਜਿਹੜਾ ਤ- ਨਸ਼ਿਆਂ ਦਾ ਜੋ ਅਸੀਂ ਅ, ਖਿਲਾਫ ਚੱਲ ਰਹੇ ਹਾਂ, ਜਿਨ੍ਹਾਂ ਨੇ ਨਸ਼ਿਆਂ ਦੀਆਂ ਪ੍ਰਾਪਰਟੀਆਂ ਬਣਾਈਆਂ ਨੇ, ਥਾਣਾ ਦਿੜਬਾ ਅਤੇ ਥਾਣਾ ਸਿਟੀ ਵਨ ਸੰਗਰੂਰ ਵੱਲੋਂ ਦੋ ਨਸ਼ਕਰਾਂ ਨਸ਼ੇ ਤਸਕਰਾਂ ਦੀ ਇੱਕ ਕਰੋੜ ਦਸ ਲੱਖ ਇਕਾਹਠ ਹਜ਼ਾਰ ਰੁਪਏ ਜਿਹੜੀ ਮੁੱਲ ਦੀ ਜਿਹੜੀ ਆ ਉਹ ਪ੍ਰਾਪਰਟੀ ਅਸੀਂ ਫਰੀਜ਼ ਕਰਾ ਚੁੱਕੇ ਹਾਂ। ਇਸੇ ਦੌਰਾਨ ਅਸੀਂ ਜੋ ਇਹ ਨਸ਼ੇ ਸਮਗਲਰ ਨੇ, ਜੋ ਨਸ਼ਾ ਵੇਚਦੇ ਨੇ, ਤਾਂ ਮਿਤੀ ਚੌਦਾਂ ਗਿਆਰਾਂ ਪੱਚੀ ਨੂੰ ਨਵੰਬਰ ਮਹੀਨੇ ਵਿੱਚ ਅਸੀਂ ਨ- ਨ- ਗਿਆਰਾਂ ਨਸ਼ਾ ਤਸਕਰਾਂ ਵੱਲੋਂ ਬਣਾਈ ਨਜਾਇਜ਼ ਜਿਹੜੀ ਉਸਾਰੀ ਸੀ ਬੁਲਡੋਜ਼ਰ ਤਹਿਤ ਢਾਈ ਆ, ਜੋ ਸਿਵਲ ਪ੍ਰਸ਼ਾਸਨ ਨਾਲ ਲੈ ਕੇ ਐਕਸ਼ਨ ਕੀਤਾ ਗਿਆ। ਇਸੇ ਦੌਰਾਨ ਸਾਡੇ ਦਿੜਬਾ ਅਤੇ ਅ, ਲਹਿਰੇ ਦੇ ਵਿੱਚ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ, ਜੋ ਕਿ ਚੋਰੀਆਂ ਕਰਦੇ ਸੀ ਹਾਈ ਲੈਵਲ ਦੀਆਂ, ਜਿਨ੍ਹਾਂ ਤੋਂ ਅਸੀਂ ਤਕਰੀਬਨ ਅਠਾਈ ਦੇ ਕਰੀਬ ਮੋਟਰਸਾਈਕਲ ਜੋ ਵੱਖ-ਵੱਖ ਅ, ਜਗ੍ਹਾ ਤੋਂ ਚੋਰੀ ਹੋਈ ਸੀ, ਅਠਾਈ ਅਠਾਈ ਮੋਟਰਸਾਈਕਲ, ਪੰਜ ਮੋਬਾਈਲ ਅਤੇ ਕੁਛ ਕੁਛ ਜਿਹੜੀ ਆ ਨਕਦੀ ਬਰਾਮਦ ਕੀਤੀ ਗਈ ਆ।